ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਸਾਰੇ? ਮਾਰਿਓ ਨਿਗਾਹ ਆਪਣੀ ਅੱਚਰਵਾਲ ਵਾਲੀ ਸਾਈਟ, ਜਿਹੜੀ ਨਿਰਮਲ ਸਿੰਘ ਦੇ ਕਾਰਨਰ ਕੋਠੀ ਬਣ ਰਹੀ ਹੈਗੀ। ਉਹਦੀ ਤਕਰੀਬਨ ਉੱਪਰਲੀ ਮੰਜ਼ਿਲ ਦੀ ਚਣਾਈ ਪੂਰੀ ਹੋ ਕੇ ਸ਼ਟਰਿੰਗ ਹੋਈ ਜਾਂਦੀ ਹੈਗੀ। ਇਹ ਇੱਕ ਦਿਨ ਪੁਰਾਣੀ ਵੀਡੀਓ ਹੈਗੀ, ਹੁਣ ਮੈਂ ਅੱਜ ਲੱਗਿਆਗਾ ਤੇ ਇੱਥੇ ਵੀ ਲੈਂਟਰ ਪੈਣਾਗਾ। ਇਹ ਡਿਜ਼ਾਈਨ ਸਲੈਬ ਹੈਗੀ ਇੱਥੇ ਤੇ ਬਹੁਤ ਸੋਹਣਾ ਕੰਮ ਹੋਇਆਗਾ ਇਸ ਦੇ ਵਿੱਚ। ਤੇ ਕਰਿਓ ਚੈੱਕ ਕਿਵੇਂ ਲੱਗਿਆ। ਇਸ ਦੇ ਵਿੱਚ ਇੱਕ ਰੂਮ ਹੀ ਆ ਵੈਸੇ ਤਾਂ, ਤੇ ਇੱਕ ਡਰਾਇੰਗ ਰੂਮ, ਇੱਕ ਕਿਚਨ, ਇੱਕ ਲੌਬੀ ਆ ਜਾਂਦੀ ਹੈਗੀ ਤੇ ਇੱਕ ਬਾਹਰ ਵਾਸ਼ਰੂਮ ਆ, ਇੱਕ ਅੰਦਰ ਵਾਸ਼ਰੂਮ ਆ। ਤੇ ਇਹ ਮੇਨ ਐਂਟਰੀ ਆ ਇੱਥੋਂ ਦੀ ਤੇ ਉਹ ਬਾਹਰੋਂ ਵਾਸ਼ਰੂਮ ਸੀਗਾ, ਇਹ ਡਰਾਇੰਗ ਰੂਮ ਆ ਗਿਆ। ਤੇ ਬਹੁਤ ਸੋਹਣਾ ਕੰਮ ਕਰਕੇ ਦਿੱਤਾ ਗਾ। ਤਕਰੀਬਨ ਇਹ ਏਰੀਆ ਹੈਗਾ ਥੱਲੇ ਤੇਰਾਂ ਚੌਦਾਂ ਸੌ ਫੁੱਟ ਤੇ ਉੱਪਰ ਵਾਲੀ ਮੰਜ਼ਿਲ ਹੈਗੀ ਆ ਹਜ਼ਾਰ ਕੁ ਸਕੁਅਰ ਫੁੱਟ। ਇਹ ਕਿਚਨ ਆ ਗਈ ਤੇ ਅੱਗੇ ਇਹ ਆ ਗਈ ਲੌਬੀ। ਲੌਬੀ ਦੀ ਆਪਾਂ ਲੈਂਟਰ ਸਾਰਾ ਓਪਨ ਹੀ ਰੱਖਿਆ ਹੈਗਾ, ਤਕਰੀਬਨ ਥੋੜਾ ਹੀ ਸੱਤਿਆ ਹੈਗਾ ਕਿਉਂਕਿ ਘਰ ਵਾਲਿਆਂ ਦੀ।